ਤੁਸੀਂ ਦੇਖ ਰਹੇ ਹੋ SAMANA HULCHAL NEWS। ਅੱਜ ਇਕਨਾ ਵਾਸੀਆਂ ਦੇ ਵਿੱਚ ਇੱਕ ਮਹੱਲਾ ਪੈਂਦਾ ਹੈ ਜੀ, ਵਾਰਡ ਨੰਬਰ ਸੋਲਾਂ ਦੇ ਵਿੱਚ ਜੁਲਾਹਾ ਮਹੱਲਾ ਪੈਂਦਾ ਹੈ, ਜਿੱਥੇ ਕਿ ਵੀ ਲਾਲ ਬਾਜ਼ਾਰ ਵੀ ਕਹਿੰਦੇ ਨੇ। ਤੇ ਵਾਰਡ ਨੰਬਰ ਸੋਲਾਂ ਦੇ ਵਿੱਚ ਇੱਕ ਪਲਾਟ ਪਿਆ, ਜਿੱਥੋਂ ਕਿ ਵੀ ਖਾਲੀ ਪਲਾਟ ਦੇ ਵਿੱਚ ਜਦੋਂ ਮੀਂਹ ਬਾਰਿਸ਼ਾਂ ਪੈਂਦੇ ਨੇ, ਮੀਂਹ ਦਾ ਬਾਰਿਸ਼ ਦਾ ਪਾਣੀ ਸਾਰਾ ਉਹਨਾਂ ਦੇ ਕੰਧਾਂ ਦੇ ਵਿੱਚ ਜਾਂਦਾ ਹੈ, ਆਂਢ ਗੁਆਂਢ ਦੇ ਜਿਹੜੇ ਗੁਆਂਢੀ ਨੇ। ਤੇ ਕਈ ਵਾਰ ਉਹਨਾਂ ਨੇ ਪਲਾਟ ਮਾਲਕ ਨੂੰ ਵੀ ਕਿਹਾ ਕਿ ਵੀ ਇਸ ਦੀ ਸਫਾਈ ਕਰਵਾਈ ਜਾਵੇ, ਨਾ ਤਾਂ ਉਹ ਪਲਾਟ ਮਾਲਕ ਇਸ ਦੀ ਸਫਾਈ ਕਰਵਾਉਂਦਾ ਤੇ ਨਾ ਹੀ ਅੱਗੇ ਕੋਈ ਗੱਲ ਕਰਦਾ ਹੈ। ਕਹਿੰਦਾ ਮੈਂ ਸਫਾਈ ਨਹੀਂ ਕਰਵਾਉਣੀ, ਜੋ ਤੁਸੀਂ ਕਰਨਾ ਹੈ ਕਰ ਲਓ। ਤੇ ਇਸ ਪਲਾਟ ਤੋਂ ਮੁਹੱਲਾ ਵਾਸੀ ਅੱਕ ਕੇ ਅੱਜ ਉਹਨਾਂ ਨੇ ਸਾਡਾ ਪੱਤਰਕਾਰ ਮੀਡੀਆ ਦਾ ਸਹਾਰਾ ਲੈਣਾ ਪੈ ਰਿਹਾ ਹੈ ਕਿ ਵੀ ਪ੍ਰਸ਼ਾਸਨ ਇਸ ਵੱਲ ਗੌਰ ਕਰੇ ਤਾਂ ਜੋ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਤੇ ਉਹਨਾਂ ਨੇ ਇੱਥੇ ਤੱਕ ਕਿਹਾ ਕਿ ਵੀ ਕਈ ਵਾਰ ਇੱਥੋਂ ਪਲਾਟ ਦੇ ਵਿੱਚੋਂ ਕਈ ਤਰ੍ਹਾਂ ਦੇ ਖਤਰਨਾਕ ਜਾਨਵਰ ਨਿਕਲ ਚੁੱਕੇ ਹਨ, ਵੱਡੇ ਵੱਡੇ ਸੱਪ ਵੀ ਹਨ, ਤੇ ਕਈ ਵਾਰੀ ਉਹਨਾਂ ਨੂੰ ਜਾਨੀ ਮਾਲੀ ਨੁਕਸਾਨ ਦਾ ਵੀ ਸਾਹਮਣਾ ਕਰਨਾ ਪਿਆ। ਤਾਂ ਜੋ ਕੋਈ ਨੁਕਸਾਨ ਨਾ ਹੋਵੇ, ਇਸ ਲਈ ਉਹਨੂੰ ਪਲਾਟ ਮਾਲਕ ਨੂੰ ਉਹਨਾਂ ਨੇ ਸਾਡੇ ਜ਼ਰੀਏ ਬੇਨਤੀ ਕੀਤੀ ਹੈ ਕਿ ਵੀ ਇਸ ਦੀ ਸਾਫ਼ ਸਫਾਈ ਕਰਵਾਈ ਜਾਵੇ। ਕੈਮਰਾਮੈਨ ਕੁਲਵਿੰਦਰ ਸਿੰਘ ਦੇ ਨਾਲ ਪ੍ਰੇਮ ਵਧਵਾ ਦੀ ਰਿਪੋਰਟ।
ਮੈਂ ਗੱਲ ਕਰਾਂ, ਇਹ ਕਿਤੇ ਗੁਆਂਢੀ ਨੂੰ ਉਹਨੇ ਦੋ ਢਾਈ ਲੱਖ ਦਾ ਦੇਣਾ ਕੀਤਾ ਜੀ, ਉਹਨਾਂ ਨੇ ਇੱਟਾਂ ਇਹਦੇ ਵੇਚਤੀਆਂ, ਮੁੜ ਕੇ ਖੋਲ੍ਹੇ ਦਾ ਸੌਦਾ ਨਹੀਂ ਬਣਿਆ ਇਹਦਾ। ਫਿਰ ਉਹ ਨਾ ਤਾਂ ਮੰਨਦਾ ਮੈਂ ਇਹਨੂੰ ਸਾਫ਼ ਕਰਾਵਾਂ, ਨਾ ਮੰਨਦਾ ਇਹਨੂੰ। ਘੱਟੋ ਘੱਟ ਵੀ ਵੀਹ ਸਾਲ ਹੋ ਗਏ ਇਹਨੂੰ ਕਹਿੰਦਿਆਂ ਨੂੰ, ਵੀਹ ਸਾਲ। ਕਹਿਣਾ ਸੌਖਾ ਹੈ, ਖੋਲਾ ਉਸੇ ਦਾ ਉਸੇ ਤਰ੍ਹਾਂ ਪਿਆ।
ਨਹੀਂ, ਉਹ ਸਫਾਈ ਕਿਹੜੀ ਗੱਲੋਂ ਨਹੀਂ ਕਰਵਾਉਂਦੇ ਹੈਗੇ ਉਹ?
ਪਤਾ ਨਹੀਂ ਕੀ ਉਹਦਾ ਦਿਮਾਗ 'ਚ ਹੈ। ਮੈਂ ਇਹ ਦੀਵਾਰ ਵੀ ਜਿਹੜੀ ਹੈ ਨਾ ਸਾਹਮਣੇ ਆਈ ਵੀ, ਇਹ ਮੈਂ ਦਵਾਈ ਹੈ।
ਜੀ।
ਵੀ ਗੰਦ ਥੱਲੇ ਨਾ ਆਵੇ, ਵੀ ਚਲੋ ਅੰਦਰ ਸਿੱਟ ਸਿੱਟਦੇ
ਕਿ ਵੀ ਤੁਸੀਂ ਤਾਂ ਤਾਂ ਦੀਵਾਰ ਕਰਾਈਏ ਕਿ ਵੀ ਜਿਹੜਾ ਗੰਦ ਕੂੜਾ ਹੈ ਕਿ ਵੀ ਸੜਕ ਤੇ ਨਾ ਖਿਲਰੇ ਤੇ ਸਫਾਈ ਬਣੀ ਰਹੇ, ਪਰ ਕਿ ਵੀ ਜਿਹੜਾ ਤੁਹਾਡੇ ਨਾਲ ਕਿ ਵੀ ਇਹਦੇ ਨਾਲ ਹੁਣ ਕੰਧਾਂ ਲੱਗਦੀਆਂ ਨੇ, ਕੰਧਾਂ ਦੇ ਵਿੱਚ ਵੀ ਕੀ ਤਕਲੀਫ ਕੀ ਆਪਾਂ ਨੂੰ?
ਸੜਕ 'ਤੇ ਨਾ ਆਵੇ, ਹਾਂ, ਸਫਾਈ ਬਣੀ ਹੋਈ। ਤੇ ਕੰਧਾਂ 'ਚ ਦੇਖੋ ਤਾਂ ਸੈਲਾਬ ਆ ਰਿਹਾ, ਚ- ਝਰੀਟਾਂ ਪੈ ਰਹੀਆਂ ਨੇ, ਸਾਡੇ ਮਕਾਨ ਨੂੰ ਪੂਰਾ ਨੁਕਸਾਨ ਹੈ ਇਹਦਾ।
ਕੀ ਮੰਗ ਚਾਹੁੰਦੇ ਹੋ ਤੁਸੀਂ ਹੁਣ?
ਅਸੀਂ ਕਹਿੰਦੇ ਜ਼ਿਆਦਾ ਇਹਨੂੰ ਸਾਫ਼ ਕਰਾਵੇ, ਹੋਰ ਕੀ, ਸਾਨੂੰ ਤਾਂ ਇਹੀ ਮੰਗ ਹੈ, ਸਾਡਾ ਬਿਲਕੁਲ ਸਾਫ਼ ਕਰਾਵੇ, ਨ- ਨਹਿਰ ਜਿਹੜਾ ਪਾਣੀ ਹੈ ਬਾਰਿਸ਼ ਦਾ ਬਾਹਰ ਨਿਕਲ ਜਾਵੇ ਤੇ ਸਾਡੇ ਦੁਬਾਰਾ
ਕਿ ਵੀ ਜਿਹੜਾ ਬਾਰਿਸ਼ ਦਾ ਪਾਣੀ ਹੁੰਦਾ ਉਹ ਵੀ ਉਹਦੇ ਅੰਦਰ ਹੀ ਜਮ੍ਹਾਂ ਹੋਈ ਜਾਂਦਾ ਉਹ,
ਜਮ੍ਹਾਂ ਹੋਈ ਜਾਂਦਾ, ਦੁਬਾਰਾ 'ਚ ਨਾ ਪਵੇ।
ਕਿ ਵੀ ਤੁਹਾਡੀਆਂ ਦੀਵਾਰਾਂ 'ਚ ਪੈ ਰਿਹਾ ਉਹ ਪਾਣੀ।
ਹਾਂ।
ਜੀ
ਦਾ ਖਰਾਬ ਹੋ ਰਿਹਾ ਹੈ।
ਹਾਂਜੀ, ਤੁਹਾਡਾ ਨਾਮ?
ਨਵਾਂ ਮਕਾਨ ਪਾਇਆ ਪ੍ਰੇਮਲਤਾ, ਕੰਧ ਮਕਾਨ ਖਰਾਬ ਹੋ ਰਿਹਾ ਹੈ।
ਪ੍ਰੇਮਲਤਾ ਜੀ, ਭਈਆ ਜਲਦੀ ਆਓ।
ਹੁਣ ਜਾ ਕੇ ਅੰਦਰ ਦੇਖ ਲਓ, ਲਪਾਈ ਵੀ ਸਾਰੀ ਖਰਾਬ ਹੋ ਗਈ ਦੁਬਾਰਾ।
ਜਿਹੜਾ ਇਹ ਤੁਸੀਂ ਕਿਹਾ ਕਿ ਵੀ ਇਹਦੀ ਸਫਾਈ ਕਰਵਾਵੇ, ਜਿਹੜਾ ਪਲਾਟ ਮਾਲਕ ਹੈ ਉਹ ਕੀ ਕਹਿੰਦਾ ਹੈ?
ਬਸ ਹਾਂ ਹਾਂ, ਆਪਾਂ ਤਾਂ ਮੈਂ ਕਹਿੰਦੇ ਆ ਇਸਕੀ ਨਾ ਦਿਓ, ਤੁਹਾਡਾ ਪਲਾਟ ਅਸੀਂ ਨੂੰ ਕਹਿੰਦੇ ਤੁਸੀਂ ਵੇਚੋ, ਅਸੀਂ ਤਾਂ ਕਹਿੰਦੇ ਆ ਇਸਕੀ ਛੱਤ ਪਾ ਦਿਓ, ਅੱਗਾ ਗੇਟ ਲਾ ਦਿਓ, ਦੂਸਰੇ का मकान ਠੀਕ ਨਾ ਨਾ ਖਰਾਬ ਨਾ ਹੋ।
ਕਿ ਵੀ ਤਾਂ ਜੋ ਕਿ ਵੀ ਸਾਨੂੰ ਵੀ ਨੁਕਸਾਨ ਨਾ ਹੋਵੇ ਤੇ ਕਿ ਵੀ
हाँ, बस इसकी छत ਪਾ ਕੇ ਅੱਗੇ ਦਰਵਾਜ਼ਾ ਲਾ ਦੋ, ਕੋਈ इसमें ਗੰਦ ਨਾ ਗੇਰੇ। ਅਸੀਂ ਨਹੀਂ ਕਹਿੰਦੇ ਮਜਬੂਰ ਕਰਦੇ ਤੁਸੀਂ ਵੇਚੋ ਨਾ, ਆਪਣੀ ਥਾਂ ਮਰਜ਼ੀ ਆਓ ਵੇਚੋ, ਮਰਜ਼ੀ ਆਈ ਨਾ ਵੇਚੋ। ਅਸੀਂ ਨੂੰ ਨਹੀਂ ਕਹਿੰਦੇ ਕਿ ਜ਼ਰੂਰ ਵੇਚੋ, बस इसका ਲਾ- ਉੱਪਰ ਛੱਤ ਪਾ दो और इसका गेट ਲਾ दो, कोई गंद ना पा।
ਹਾਂ, ਬਸ ਮਹੱਲੇ 'ਚ ਗੰਦਗੀ ਨਾ
यही हाथ जोड़ के ਬੇਨਤੀ है।
ਆਵੇ।
ਹਾਂਜੀ, ਤੁਹਾਡਾ ਨਾਮ ਤੇ ਕੀ ਕਹਿਣਾ ਚਾਹੁੰਦੇ ਹੋ ਜੀ?
ਮੇਰਾ ਜੀਤੂ ਰਿਤੂ ਮਨਚੰਦਾ। ਇਹ ਸਾਡੇ ਘਰ ਦੇ ਨਾਲ ਦਾ ਪਲਾਟ ਹੈ ਜੀ, ਅੱਜ ਤੋਂ ਪੱਚੀ ਸਾਲ ਪੁਰਾਣਾ ਜੀ। ਇਸ ਦੇ ਉੱਪਰ ਕੋਈ ਵੀ ਕਾਰਵਾਈ ਨਹੀਂ ਹੋ ਰਹੀ। ਸਾਡੇ ਮੁਹੱਲੇ 'ਚ ਜ- ਜਦ ਬਾਰਿਸ਼ ਆਉਂਦੀ ਹੈ ਉਦੋਂ ਸਾਰਾ ਗੰਦ ਨੀਚੇ ਉਤਰਦਾ ਹੈ ਤੇ ਅਸੀਂ ਨਾ ਹੀ ਸਾਨੂੰ ਪਲਾਟ ਦੇ ਰਹੇ ਨਾ ਸਾਡੇ ਨਾਲ ਵਾਲੇ ਗੁਆਂਢੀਆਂ ਨੂੰ ਦੇ ਰਹੇ ਹੈ।
दो फिर इसमें सांप निकल चुके हैं।
ਜਾਂ ਤਾਂ ਇਸ ਮ, ਪਲਾਟ ਦਾ ਕੋਈ ਹੱਲ ਕੱਢੋ ਜਾਂ ਇਸ ਨੂੰ ਸਫਾਈ ਕਰਾ ਕੇ ਇਸ ਦੀ ਕੋਈ ਇਹਨੂੰ ਪਲੋ ਬਣਾ ਦਿਓ।
ਕਿ ਵੀ ਜੇ ਉਹ ਨਹੀਂ ਵੇਚ- ਜੇ ਉਹ ਨਹੀਂ ਵੇਚਣਾ ਚਾਹੁੰਦੇ ਤਾਂ ਇਹਦੀ ਸਾਫ਼ ਸਫਾਈ ਕਰਵਾ ਦੇਣ ਇਹਦੀ।
ਕਰਾਓ, ਸਾਡੇ ਮਤਲਬ ਬਹੁਤ ਗੰਦ ਪੈ ਰਿਹਾ। ਜਦ ਬਾਰਿਸ਼ ਆਉਂਦੀ ਸਾਨੂੰ ਬਹੁਤ ਦਿੱਕਤ। ਸਾਡੇ ਘਰ ਦੀ ਦੀਵਾਰਾਂ ਵੀ ਦੇਖੋ, ਬਹੁਤ ਖਰਾਬ ਹੋ ਰਹੀਆਂ ਨੇ ਦੀਵਾਰਾਂ, ਦੋਨੋਂ ਘਰ ਨੁਕਸਾਨ ਹੋ ਰਿਹਾ। ਸਾਡੀ ਦੀਵਾਰ ਨੂੰ ਜ਼ਿਆਦਾ ਹੋ ਰਿਹਾ ਇਸ ਟਾਈਮ। ਅੰਦਰੋਂ ਸਲਾਬ ਬਹੁਤ ਆ ਰਹੀ ਸਾਡੇ ਘਰ 'ਚ, ਬਹੁਤ ਸਾਨੂੰ ਪਰੇਸ਼ਾਨੀ ਇੱਕ।
ਦੋ ਤਿੰਨ ਸੱਪ ਆ ਲਈਏ।
ਦੋ ਤਿੰਨ ਵਾਰ ਦੋ ਤਿੰਨ ਵਾਰ ਜ- ਜੰਗਲੀ ਜ- ਕਹਿੰਦੇ ਨਾ ਸ- ਸੱਪ ਆਉਂਦੇ ਨੇ ਨਿਓਲੇ ਟਾਈਪ, ਉਹ ਅੰਦਰ ਵੜਦੇ ਆ।
ਮੁਹੱਲਾ ਵਾਸੀਆਂ ਨੇ ਸਾਡੇ ਜਰੀਏ ਬੇਨਤੀ ਕੀਤੀ ਹੈ ਕਿ ਵੀ ਇਸ ਦੀ ਪਲਾਟ ਦੀ ਸਫਾਈ ਕਰਵਾਈ ਜਾਵੇ ਤੇ ਉਹਦੇ ਵਿੱਚ ਕਈ ਵਾਰੀ ਦੱਸਿਆ ਉਹਨਾਂ ਨੇ ਕਿ ਸੱਪ ਵੀ ਨਿਕਲੇ ਤੇ ਬਿੱਛੂ ਵੀ ਨਿਕਲਦੇ ਆ, ਤਾਂ ਜੋ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ। ਉਹਦੀ ਪਲਾਟ ਮਾਲਕ ਨੂੰ ਬੇਨਤੀ ਕੀਤੀ ਹੈ ਕਿ ਵੀ ਇਹਦੀ ਸਾਫ਼ ਸਫਾਈ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਕੋਈ ਜਾਨੀ ਮਾਲੀ ਨੁਕਸਾਨ ਨਾ ਹੋਵੇ।
ਹਾਂਜੀ, ਹੱਥ ਜੋੜ ਕੇ ਬੇਨਤੀ ਹੈ ਜੀ, ਇਹ ਸਾਡਾ ਕੰਮ ਜਲਦੀ ਕਰਾਓ। ਆਹ ਦੇਖੋ, ਅੰਦਰ ਵਿੱਚ ਸਾਰੀ ਜਾ ਰਹੀਆਂ ਨੇ ਜੜ੍ਹਾਂ। ਇਹ ਤਾਂ ਸਾਡੇ ਬਾਥਰੂਮ ਵਿੱਚ ਜੜ ਜਾ ਰਹੀ ਹੈ। ਉਹ ਸਲਾਬ ਕਿੰਨਾ ਗੰਦ ਹੈ। ਤਾਂ ਹੁਣ ਉੱਧਰ ਮੈਂ ਸਫਾਈ ਕਰਾਈ ਸੀ ਸਾਹਮਣੇ, ਅੱਗੇ ਗੰਦ ਪੈਣ ਲੱਗ ਗਿਆ। ਕਿੰਨੀ ਸਫਾਈ ਕਰਾਵਾਂ ਮੈਂ ਉਹ? ਕੋਈ ਫਾਇਦਾ ਨਹੀਂ ਹੈ। ਹੁਣ ਕਿ ਸਫਾਈ ਕਰਾ ਕੇ ਨਾ ਇੱਥੇ ਗੈਰੇਜ ਬਣਾ ਲੈ ਤੂੰ ਆਪਣਾ, ਜਗ੍ਹਾ ਵੀ ਨਹੀਂ ਕਿਸੇ ਨੂੰ ਦੇ ਰਿਹਾ।
ਨਾ, ਇਹ ਕੰਧ ਉੱਪਰ ਥੋੜੀ ਕਰਦੀ ਸੀ ਜਿੱਦ ਲੜਨ ਲੱਗ।
ਇਹ ਹਾਂ ਸੀ ਦੀਵਾਰ ਵੀ ਅਸੀਂ ਕੀਤੀ ਹੈ। ਇਹ ਭਈਆ ਦੀਵਾਰ ਵੀ ਅਸੀਂ ਕਰਵਾਈ ਹੈ।
ਕੰਧ ਕਰੀ ਇਹ ਉੱਪਰ ਬਾਹਰ ਨੂੰ ਦੁਬਾਰਾ।
ਕਿ ਵੀ ਜਿਹੜੀ ਪਲਾਟ ਦੇ ਥੱਲੇ ਦੀਵਾਰ ਬਣੀ ਹੋਈ ਹੈ ਵੀ ਤੁਸੀਂ ਕਰਵਾਈ ਹੈ?
ਬਣਾਈ ਸੀ ਅਸੀਂ ਤਾਂ ਉੱਪਰ ਬਣਾਈ ਸੀ, ਉਹਨਾਂ ਦੇ ਮਾਲਿਕ ਆ ਕੇ ਤੜਵਾ ਗਏ ਸੀ।
ਇਹ ਉੱਚੀ ਦੀ ਹਾਲੇ ਵੀ।
ਕਹਿੰਦੇ ਉਤਾਰ। ਪਾਪਾ ਨਾਲ ਲੜਾਈ ਕਰਕੇ ਗਏ ਸਾਡੇ,
ਆਧੀ ਦੀਵਾਰ ਤੋੜਤੀ।
ਫਿਰ ਅਸੀਂ ਤੋੜਨ ਦਿੱਤੀ ਸੀ ਅੱਧੀ।
ਇਹ ਹੈ ਉਹ ਪਲਾਟ ਜਿੱਥੋਂ ਸਾਵਣ ਦੇ ਜਾਂ ਹੋਰ ਅੱਗੇ ਪਿੱਛੇ ਤੋਂ ਕਈ ਤਰ੍ਹਾਂ ਦੇ ਖਤਰਨਾਕ ਜਾਨਵਰ ਨਿਕਲਦੇ ਹਨ, ਜਿਵੇਂ ਸੱਪ ਹੋ ਗਿਆ ਤੇ ਹੋਰ ਕਈ ਤਰ੍ਹਾਂ ਦੇ ਜਾਨਵਰ ਜੋ ਇਹਨੇ ਨਾਲ ਆਂਢ ਗੁਆਂਢ ਦੇ ਵਿੱਚ ਮਕਾਨ ਬਣੇ ਹੋਏ ਹਨ, ਉਹਨਾਂ ਦੇ ਕਈ ਵਾਰ ਅੰਦਰ ਵੜ ਚੁੱਕੇ ਹਨ ਤੇ ਉਹਨਾਂ ਨੂੰ ਵੀ ਕਾਫੀ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਜਦੋਂ ਇਸ ਸੰਬੰਧ ਵਿੱਚ ਉਹਨਾਂ ਨੇ ਨਾਲ ਲੱਗਦੇ ਗੁਆਂਢੀਆਂ ਨੇ ਪਲਾਟ ਮਾਲਕ ਨਾਲ ਗੱਲ ਕੀਤੀ ਤਾਂ ਕਹਿੰਦਾ ਨਾ ਮੈਂ ਕੋਈ ਸਫਾਈ ਕਰਾਵਾਂ ਤੇ ਨਾ ਮੈਨੂੰ ਕਹਿੰਦਾ ਕੋਈ ਲੋੜ ਹੈ। ਹੁਣ ਦੇਖਣਾ ਹੋਵੇਗਾ ਕਿ ਪ੍ਰਸ਼ਾਸਨ ਇਸ ਪਾਸੇ ਕੀ ਧਿਆਨ ਦਿੰਦਾ ਹੈ ਤੇ ਮੁਹੱਲਾ ਵਾਸੀਆਂ ਦੀ ਸੁਰੱਖਿਆ ਲਈ ਇਸ ਦੀ ਪਲਾਟ ਮਾਲਕ ਨੂੰ ਕਹਿ ਕੇ ਸਫਾਈ ਕਰਵਾਈ ਜਾਵੇ ਤਾਂ ਜੋ ਕਿਸੇ ਦਾ ਜਾਨੀ ਮਾਲੀ ਨੁਕਸਾਨ ਨਾ ਹੋਵੇ।